ਮੈਂ ਆਪਣੇ ਵੱਲੋਂ ਉਹਨਾਂ ਸਾਰੇ ਹੀ ਸੱਜਣਾਂ ਦਾ, ਜਿਹੜੇ ਵੀ ਪ੍ਰਬੰਧਕ ਨੇ, ਉਹਨਾਂ ਦਾ ਬਹੁਤ ਧੰਨਵਾਦ ਕਰਦਾ ਅਤੇ ਇੱਕ ਚੀਜ਼ ਹੋਰ ਵੀ ਨਾਲ ਦੱਸਦਾ ਕਿ ਦਸ਼ਮੇਸ਼ ਗਰਲ ਕਾਲਜ, ਯਾਨੀ ਦਸਵੇਂ ਪਾਤਸ਼ਾਹ ਜੀ ਦੇ ਨਾਮ ਤੇ ਪੜ੍ਹਾਈ ਦਾ ਕੋਈ ਇੱਕ ਸੰਸਥਾਨ ਬਣਾਇਆ, ਕਿਉਂਕਿ ਜਿਵੇਂ ਮੈਂ ਪਹਿਲਾਂ ਦੱਸਿਆ ਸੀ, ਸਾਡੇ ਸੱਚੇ ਪਾਤਸ਼ਾਹ ਨੇ ਸਾਨੂੰ ਵਿੱਦਿਆ ਦਾ ਬਹੁਤ ਵੱਡਾ ਭੰਡਾਰ ਦਿੱਤਾ ਦਸਵੇਂ ਪਾਤਸ਼ਾਹ ਨੇ, ਤੇ ਉਸੇ ਦਸਵੇਂ ਪਾਤਸ਼ਾਹ ਜੀ ਦੇ ਨਾਮ ਤੇ ਉਹਨਾਂ ਨੇ ਇਹ ਕਾਲਜ ਰੱਖਿਆ। ਬਹੁਤ ਵੱਡੀ ਗੱਲ ਹੈ, ਇੱਕ ਨਰਸਰੀ ਸਕੂਲ, ਇੱਕ ਉਸ ਤੋਂ ਉੱਪਰਲਾ ਸਕੂਲ, ਇੱਕ ਕਾਲਜ ਇੱਕ ਕਮੇਟੀ ਚਲਾ ਰਹੀ ਹੈ, ਉਹ ਵਧਾਈ ਦੇ ਪਾਤਰ ਨੇ, ਸੱਚੀ ਮੁੱਚੀ ਸਿੱਖੀ ਦਾ ਪ੍ਰਚਾਰ ਕਰ ਰਹੇ ਨੇ। ਮੈਂ ਉਹਨਾਂ ਨੂੰ ਵਧਾਈ ਦਿੰਦਾ ਤੇ ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਸਾਧ ਸੰਗਤ ਜੀ, ਇੱਥੇ ਹੁਣੇ ਭੋਗ ਤੋਂ ਬਾਅਦ ਕੁਝ ਸੇਵਾਵਾਂ ਹੋਣੀਆਂ ਨੇ।